ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਤਰੀਕ ਸਵੇਰੇ ਸਾਢੇ ਬਾਰਾਂ ਵਜੇ ਦਾ ਸਮਾਂ ਹੈ। ਮੌਸਮ ਦੇ ਵਿੱਚ ਤਬਦੀਲੀ ਹੈ, ਥੋੜ੍ਹੀ ਦੇਰ ਵਾਸਤੇ ਬਾਰਿਸ਼ ਰੁਕੀ ਹੈ ਤੇ ਰਾਹਤ ਦੀ ਖਬਰ ਇਹ ਹੈ ਕਿ ਪਾਣੀ ਤਕਰੀਬਨ ਇੱਕ ਡੇਢ ਫੁੱਟ ਘਟਿਆ, ਜ਼ਿਆਦਾ ਹੋ ਸਕਦਾ। ਸਾਡੇ ਬਾਬਾ ਜੀ, ਬਾਬਾ ਭੋਲੂ ਸਿੰਘ ਜੀ, ਬਾਬਾ ਭਾਲੂ ਭੋਲੂ ਸਿੰਘ ਜੀ ਬੰਨ੍ਹ ਦੇ ਉੱਪਰ ਬੈਠੇ ਆ। ਬਾਬਾ ਜੀ ਆ ਸਾਡੇ ਵੀਰ ਹੈ ਜਿਨ੍ਹਾਂ ਨੇ ਉਦਮ ਕੀਤਾ ਪੂਰਾ, ਭਾਈ ਮਨਰਾਜ ਸਿੰਘ ਜੀ, ਭਾਈ ਜੱਗਾ ਸਿੰਘ ਜੀ ਤੇ ਆ ਸਾਡੇ ਭਾਈ ਭੋਲਾ ਸਿੰਘ ਜੀ।
ਭਾਈ ਜੱਗਾ ਭਾਈ ਭੋਲਾ ਜੀ,
ਇਹ ਅਰਦਾਸਾਂ ਬੇਨਤੀਆਂ ਰੋਜ਼ ਕਰ ਰਹੇ ਆ
ਵਾਹ ਵਾਹ ਵਾਹ,
ਤੇ ਸਾਰੀ ਅਪਡੇਟ ਦੇ ਦੇ ਰਹੇ ਆ।
ਹਾਂ ਭਾਈ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।